ਹਾਂਜੀ ਸੰਗਤ ਜੀ, ਦਰਸ਼ਨ ਕਰੋ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਹੱਥ ਲਿਖਤ ਜਫਰਨਾਮਾ ਸਾਹਿਬ ਦੀ ਪੋਥੀ ਤੇ ਸ਼ਸਤਰਾਂ ਦੇ। ਤੇ ਜਿਹੜੀ ਵੀ ਸੰਗਤ ਦਰਸ਼ਨ ਕਰਨਾ ਚਾਹੁੰਦੀ ਆ, ਇਹ ਅਸਥਾਨ ਆ ਗੁਰਦੁਆਰਾ ਜਫਰਨਾਮਾ ਸਾਹਿਬ, ਬਾਜਾਖਾਨਾ ਤੋਂ ਬਰਨਾਲਾ ਰੋਡ ਦੇ ਉੱਪਰ ਪਿੰਡ ਆਉਂਦਾ ਗਾ ਦਿਆਲਪੁਰਾ ਭਾਈਕਾ। ਤੇ ਭਾਈਕਾ, ਦਿਆਲਪੁਰਾ ਭਾਈਕੇ ਦੇ ਬੱਸ ਅੱਡੇ ਤੇ ਉਤਰ ਕੇ ਤੇ ਗੁਰਦੁਆਰਾ ਸਾਹਿਬ ਜਾਣਾ ਪੈਂਦਾ ਗਾ। 500 ਮੀਟਰ ਜਾਂ ਕਿਲੋਮੀਟਰ ਦੀ ਦੂਰੀ ਤੇ ਆ ਗੁਰਦੁਆਰਾ ਜਫਰਨਾਮਾ ਸਾਹਿਬ। ਉੱਥੇ ਜਫਰਨਾਮਾ ਸਾਹਿਬ ਦੀ ਪੋਥੀ ਦੇ ਦਰਸ਼ਨ ਕਰ ਸਕਦੇ ਹੋ ਤੇ ਸ਼ਾਸਤਰਾਂ ਦੇ, ਗੁਰੂ ਸਾਹਿਬ ਦੇ ਸ਼ਾਸਤਰਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਹਰ ਮੱਸਿਆ ਵਾਲੇ ਦਿਨ ਜਿਹੜੀ ਕਿ ਪੋਥੀ ਸਾਹਿਬ ਦੇ ਦਰਸ਼ਨ ਕਰਵਾਏ ਜਾਂਦੇ ਆ, ਜਫਰਨਾਮਾ ਸਾਹਿਬ ਜਿਹੜੀ ਹੱਥ ਲਿਖਤ ਪੋਥੀ ਔਰ ਦਰਸ਼ਨ ਕਰਵਾਏ ਜਾਂਦੇ, ਸ਼ਾਸਤਰਾਂ ਦੇ ਦਰਸ਼ਨ ਤੁਸੀਂ ਕਰ ਸਕਦੇ ਹੋ। ਗੁਰਦੁਆਰਾ ਜਫਰਨਾਮਾ ਸਾਹਿਬ, ਦਿਆਲਪੁਰਾ ਭਾਈਕਾ, ਬਾਜਾਖਾਨਾ ਤੋਂ ਬਰਨਾਲਾ ਰੋਡ ਦੇ ਉੱਪਰ ਪਿੰਡ ਪੈਂਦਾ ਗਾ ਦਿਆਲਪੁਰਾ ਭਾਈਕਾ, ਤੇ ਗੁਰਦੁਆਰਾ ਜਫਰਨਾਮਾ ਸਾਹਿਬ ਆ ਕੇ ਤੁਸੀਂ ਦਰਸ਼ਨ ਕਰ ਸਕਦੇ ਹੋ।